ਪੰਜਾਬ ਦੇ ਵਿੱਚ ਜਿੱਥੇ ਲਗਾਤਾਰ ਕ੍ਰਾਈਮ ਦੇ ਸੀਨ ਵਧਦੇ ਪਏ ਆ, ਤਾਂ ਅਜਿਹੇ ਦੇ ਵਿੱਚ ਪੁਲਿਸ ਦੇ ਵੱਲੋਂ ਵੀ ਕਾਫੀ ਵੱਡੇ ਪੱਧਰ ਤੇ ਅਜਿਹੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ ਕਿ ਅਜਿਹੇ ਜੁਰਮ ਨੂੰ ਜਲਦ ਤੋਂ ਜਲਦ ਫੜ ਲਿਆ ਜਾਵੇ। ਜੇਕਰ ਗੱਲ ਕੀਤੀ ਜਾਵੇ ਪਟਿਆਲਾ ਦੇ ਵਿੱਚ ਜਿਸ ਤਰ੍ਹਾਂ ਹੋਇਆ ਇੱਕ ਕਤਲ ਸੀ, ਇਸ ਤੋਂ ਬਾਅਦ 12 ਘੰਟਿਆਂ ਦੇ ਵਿੱਚ ਪੁਲਿਸ ਦੇ ਵੱਲੋਂ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ ਗਿਆ ਤੇ ਉਸ ਤੋਂ ਬਾਅਦ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਹੈ।
ਇਹ 23-24 ਦੀ ਦਰਮਿਆਨੀ ਰਾਤ ਨੂੰ ਨਾ ਇੱਕ ਮੰਡੀ ਦੇ ਵਿੱਚ ਦੋ ਵਿਅਕਤੀ ਆਉਂਦੇ ਆ, ਉਹ ਹੁੱਲੜਬਾਜ਼ੀ ਕਰਦੇ ਆ। ਹੁੱਲੜਬਾਜ਼ੀ ਦੌਰਾਨ ਲੇਬਰ ਦੇ ਕੁਝ ਵਿਅਕਤੀਆਂ ਨਾਲ ਉਹਨਾਂ ਦੀ ਝੜਪ ਹੋ ਜਾਂਦੀ ਹੈ। ਝੜਪ ਦੌਰਾਨ ਲੇਬਰ ਦੇ ਬੰਦੇ ਉਹਨਾਂ ਨੂੰ ਰੋਕ ਲੈਂਦੇ ਆ। ਰੋਕਣ ਤੋਂ ਬਾਅਦ ਉਹ ਆਪਣੇ ਆਪ ਨੂੰ ਆਜ਼ਾਦ ਕਰਾਉਣ ਦੀ ਵਜ੍ਹਾ ਨਾਲ ਇੱਕ ਫੋੜਾ ਮਾਰਦੇ ਆ। ਇੱਕ ਬੰਦੇ ਜਿਹੜਾ ਰਾਹੁਲ ਨਾਂ ਦਾ ਵਿਅਕਤੀ, ਉਹ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ। ਜ਼ਖਮੀ ਨੂੰ ਪਹਿਲਾਂ ਏਪੀ ਜੈਨ ਲੈ ਕੇ ਜਾਂਦੇ ਆ। ਉਸ ਤੋਂ ਬਾਅਦ ਉਹਨਾਂ ਨੂੰ ਰੈਫਰ ਬੱਤੀ ਦਾ ਕਰ ਦਿੰਦੇ ਆ। ਬੱਤੀ ਦੇ ਵਿੱਚ ਇਹ 24 ਤਰੀਕ ਨੂੰ ਪੀਜੀਆਈ ਚਲੇ ਜਾਂਦੇ ਆ ਅਤੇ 26 ਤਰੀਕ ਨੂੰ ਸਵੇਰੇ ਸਾਨੂੰ ਪੀਜੀਆਈ ਤੋਂ ਮੈਸੇਜ ਆਉਂਦਾ ਵੀ ਜਿਹੜਾ ਰਾਹੁਲ ਕੁਮਾਰ ਦਾ ਵਿਅਕਤੀ ਸੀਗਾ, ਅਨਾਜ ਮੰਡੀ ਤੋਂ ਦਾਖਲ ਹੋਇਆ ਸੀਗਾ, ਉਹਦੀ ਮੌਤ ਹੋ ਜਾਂਦੀ ਹੈ। ਉਹ ਮੌਤ ਦੌਰਾਨ ਅਸੀਂ ਆਪਣੇ ਸੀਨੀਅਰ ਅਫਸਰਾਂ ਨੂੰ ਦੱਸਦੇ ਹਾਂ। ਸਾਡੇ ਸੀਨੀਅਰ ਅਫਸਰ ਅੱਡ ਅੱਡ ਟੀਮਾਂ ਬਣਾਉਂਦੇ ਆ, ਸਰਦਾਰ SSP IPS Patiala Sardar Nanak Singh ਅਤੇ DSP Rajpura Sardar Manjeet Singh. ਇਹ ਆਪਣੇ ਸੋਰਸ ਸਾਨੂੰ ਦਿੰਦੇ ਆ ਅਤੇ ਸਾਨੂੰ ਕੁਝ ਹਦਾਇਤਾਂ ਕਰਦੇ ਆ। ਉਹ ਅਫਸਰਾਂ ਦੀਆਂ ਹਦਾਇਤਾਂ ਮੁਤਾਬਕ ਅਸੀਂ ਕੰਮ ਕਰਨਾ ਸਟਾਰਟ ਕਰ ਦਿੰਦੇ ਹਾਂ ਅਤੇ ਸਾਨੂੰ ਵੱਡੀ ਕਾਮਯਾਬੀ ਉਦੋਂ ਮਿਲਦੀ ਹੈ ਜਦੋਂ ਦੋ ਵਿਅਕਤੀ, ਇੱਕ ਹਰਜਿੰਦਰ ਸਿੰਘ ਅਤੇ ਦੂਜਾ ਅਮਨਦੀਪ, ਇਹਨਾਂ 'ਤੇ ਪਹਿਲਾਂ ਵੀ ਪਰਚੇ ਸੀਗੇ। ਕੁਝ ਕੈਮਰੇ ਦੇਖ ਕੇ ਅਸੀਂ ਇਹਨਾਂ ਦੀ ਪੈੜ ਦੱਬਦੇ ਹਾਂ। ਪੈੜ ਦੱਬਣ ਦੇ ਨਾਲ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲੈਂਦੇ ਹਾਂ। ਜਿਹੜੇ ਮੰਨਦੇ ਆ ਵੀ ਅਸੀਂ ਇਹ ਕਤਲ ਕੀਤਾ, ਜਿਹੜਾ ਇੱਕ ਮੰਡੀ 'ਚ ਕਣਕ ਇਕੱਠੀ ਕਰਨ ਵਾਲਾ ਫੋੜਾ ਹੁੰਦਾ, ਉਹਦੇ ਨਾਲ ਵਾਰ ਕਰਦੇ ਆ, ਉਹਦੇ ਨਾਲ ਹੀ ਇਹ ਜ਼ਖਮੀ ਹੋਇਆ ਸੀ। ਅੱਜ ਅਸੀਂ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਅਤੇ 2 ਦਿਨ ਦਾ ਪੁਲਿਸ ਰਿਮਾਂਡ ਲਿਆ।
ਮੰਡੀ 'ਚ ਕੀ ਕਰਨਾ ਸੀ ਸਰ?
ਇਹ ਹੋ ਸਕਦਾ ਸਾਡੀ ਇਨਵੈਸਟੀਗੇਸ਼ਨ ਚੱਲਦੀ ਆ, ਹੋ ਸਕਦਾ ਕੋਈ ਗਲਤ ਨੀਅਤ ਨਾਲ ਆਏ ਹੋਣ ਜਾਂ ਕੋਈ ਚੋਰੀ ਦੀ ਵਾਰਦਾਤ ਕਰਨ ਆਏ ਹੋਣ।
ਸਰ, ਇਹਨਾਂ ਕੋਲ ਕੋਈ ਹਥਿਆਰ ਵਗੈਰਾ ਵੀ ਬਰਾਮਦ ਹੋਇਆ ਜੀ?
ਨਹੀਂ, ਹਥਿਆਰ ਕੋਈ ਨਹੀਂ ਹੋਇਆ ਜੀ। ਇਹਨਾਂ ਨੇ ਹਥਿਆਰ ਆਪਣਾ ਜਿਹੜਾ ਫੋੜਾ ਹੁੰਦਾ, ਉਸੇ ਨੂੰ ਹਥਿਆਰ ਬਣਾ ਕੇ ਯੂਜ ਕੀਤਾ।
ਇਹ ਫੋੜਾ ਨੇ ਉੱਥੋਂ ਚੱਕਿਆ ਸੀ ਕਿ ਪਿੱਛੋਂ ਲੈ ਕੇ ਆਏ ਸੀ?
ਨਹੀਂ, ਫੋੜਾ ਉੱਥੋਂ ਹੀ ਚੱਕਿਆ ਜੀ। ਇਹ ਉੱਥੋਂ ਪਹਿਲਾਂ ਇਹਨਾਂ ਦੀ ਆਪਸ 'ਚ ਖੈਬੜਬਾਜੀ ਹੋਈ ਹੈ। ਉਹ ਖੈਬੜਬਾਜੀ ਦੌਰਾਨ ਫਿਰ ਇਹਨਾਂ ਨੇ ਫੋੜੇ ਨਾਲ ਜਿਹੜਾ ਰਾਹੁਲ ਵਿਅਕਤੀ ਸੀਗਾ, ਉਹਦੇ 'ਤੇ ਵਾਰ ਕੀਤਾ।
ਸਰ, ਦਾਣਾ ਮੰਡੀ ਦੇ ਪ੍ਰਧਾਨ ਦਾ ਕਹਿਣਾ ਕਿ ਉਸ ਇਲਾਕੇ 'ਚ ਚੋਰੀਆਂ ਬਹੁਤ ਹੋ ਰਹੀਆਂ, ਵੀ ਆਸ-ਪਾਸ ਦੇ ਇਲਾਕੇ ਦੇ ਬਹੁਤ ਲੋਕ ਇਸ ਤਰ੍ਹਾਂ ਮੰਡੀ 'ਚ ਦਾਖਲ ਹੋ ਜਾਂਦੇ ਆ, ਫਿਰ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ ਜੀ।
ਚੋਰੀ ਦੀ ਵਾਰਦਾਤ ਇਹ ਹੈ ਜੀ, ਅਸੀਂ ਉਸ 'ਤੇ ਜ਼ਿਆਦਾ ਮਤਲਬ ਕਿਸੇ ਨੂੰ ਟਰੈਪ ਨਹੀਂ ਕਰ ਸਕਦੇ, ਕਿਉਂਕਿ ਉੱਥੇ ਲੇਬਰ ਜਾਂ ਹੋਰ ਕਾਫੀ ਮਤਲਬ ਰਸ਼ ਹੁੰਦਾ, ਉਹਦੇ ਕਰਕੇ ਅਸੀਂ ਕਿਸੇ ਨੂੰ ਟਰੈਪ ਨਹੀਂ ਕਰ ਸਕਦੇ। ਪਰ ਅਸੀਂ ਕਾਫੀ ਉੱਥੇ ਆਪਣੇ ਸੋਰਸ ਲਾਏ ਹੋਏ ਆ, ਕਈ ਵਾਰ ਤਾਂ ਫੜੇ ਵੀ ਆ ਅਸੀਂ। 2 ਦਿਨਾਂ 'ਚ ਤੁਹਾਨੂੰ ਵਧੀਆ ਖਬਰ ਉਹ ਵੀ ਦੇਵਾਂਗੇ।
ਸਰ, ਕੋਈ ਇਹੋ ਜਿਹੀ ਗੱਲ ਵੀ ਸਾਹਮਣੇ ਆਈ ਹੈ ਜੀ ਵੀ ਇਹਨਾਂ ਦੀ ਕੋਈ ਇਸ ਤੋਂ ਪਹਿਲਾਂ ਵੀ ਕੋਈ ਆਪਸੀ ਦੁਸ਼ਮਣੀ ਸੀ ਕਿ ਮੌਕੇ ਦੀ ਇਹ ਵਾਰਦਾਤ ਹੋਈ ਹੈ ਬਸ?
ਸਰ, ਇਹ ਕਿੱਥੇ ਦੇ ਰਹਿਣ ਵਾਲੇ ਸੀ?
ਨਹੀਂ, ਇਹ ਵੀ ਅਸੀਂ ਦੇਖ ਰਹੇ ਹਾਂ ਜੀ, ਉਹ ਲੈਵਲ 'ਤੇ ਵੀ ਅਸੀਂ ਕੰਮ ਕਰ ਰਹੇ ਹਾਂ, ਉਹ ਵੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਉਹ ਵੀ ਹੋ ਸਕਦਾ ਵੀ ਕੋਈ ਪੁਰਾਣੀ ਦੁਸ਼ਮਣੀ ਹੋਵੇ ਇਹਨਾਂ ਦੀ।
ਇਹਨਾਂ ਦਾ ਪੁਰਾਣਾ ਪਰਚਾ ਵੀ ਇਹਨਾਂ ਦੇ?
ਪਰਚੇ ਹੈਗੇ ਨੇ ਜੀ, ਦੋ ਪਰਚੇ ਨੇ ਇਹਦੇ 'ਤੇ, ਮਤਲਬ ਇਹ ਆਪਣਾ ਹਰਜਿੰਦਰ ਦੇ ਦੋ ਪਰਚੇ ਆ ਜੀ।
ਸਾਰੇ ਪੈਦਲ ਆਏ ਸੀਗੇ ਜਾਂ ਕਿਸੇ ਚੀਜ਼ ਦੇ ਉੱਤੇ ਆਏ ਸੀਗੇ?
ਨਹੀਂ, ਮੋਟਰਸਾਈਕਲ ਤੇ ਆਏ ਸੀ ਜੀ। ਇਹ ਮੋਟਰਸਾਈਕਲ ਸੀ ਜਿਹੜਾ, ਉਹਦੇ ਤੇ ਆਏ ਸੀ। ਉਹ ਵੀ ਅਸੀਂ ਮਤਲਬ ਉਹਦਾ ਨੰਬਰ ਵਗੈਰਾ ਕਢਾ ਰਹੇ ਹਾਂ, ਚੋਰੀ ਦਾ ਜਾਂ ਇਹਨਾਂ ਦਾ।
ਸਰ, ਕਿੱਥੇ ਦੇ ਰਹਿਣ ਵਾਲੇ ਸੀ ਇਹ ਮ੍ਰਿਤਕ ਵੀ ਤੇ
ਇਹ ਇੱਕ ਤਾਂ ਜਿਹੜਾ ਹਰਜਿੰਦਰ ਸਿੰਘ ਹੈ ਜੀ, ਉਹ ਤਾਂ ਆਕੜ ਪਿੰਡ ਦਾ ਰਹਿਣ ਵਾਲਾ, ਜਿਹੜਾ ਆਪਣਾ ਖੇੜੀ ਗੰਡਿਆ ਥਾਣੇ 'ਚ ਪੈਂਦਾ ਜੀ, ਅਤੇ ਜਿਹੜਾ ਅਮਨਦੀਪ ਹੈ ਜੀ, ਉਹ ਅੰਬਾਲੇ ਦਾ ਰਹਿਣ ਵਾਲਾ।
ਤੇ ਮ੍ਰਿਤਕ ਸਰ?
ਇਹ ਰਾਹੁਲ ਕੁਮਾਰ ਹੈ ਜੀ, ਇਹ ਬਿਹਾਰ ਦੇ ਵਿੱਚ ਮੋਹੀ ਮੰਡ ਪਿੰਡ ਪੈਂਦਾ ਅਤੇ ਇਹ ਉੱਥੇ ਦਾ ਰਹਿਣ ਵਾਲਾ ਹੈ।
ਰਿਮਾਂਡ ਕਿੰਨਾ ਲਿਆ ਸਰ ਇਹਨਾਂ ਦਾ?
ਅਸੀਂ ਅੱਜ ਇਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਸੀਗਾ, ਜਾਨੂੰ ਮਾਨ ਅਦਾਲਤ ਨੇ 2 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਜੀ।
ਸਰ, ਇਹਦੇ ਦੌਰਾਨ ਕੋਈ ਇਸ ਤੇ ਇਹੋ ਜਿਹੀ ਗੱਲ ਸਾਹਮਣੇ ਆ ਸਕਦੀ ਹੈ ਵੀ ਕੋਈ ਉਹਨਾਂ ਕੋਲ ਹੋਰ ਵੀ ਕੋਈ ਗੁੱਝੇ ਭੇਤ ਖੁੱਲ੍ਹੇ ਨਿਕਲਣ ਦੀ ਆਸ ਹੈ ਜੀ?
ਹੋ ਸਕਦਾ ਸੀ। ਅਸੀਂ ਹਰ ਇੱਕ ਲੈਵਲ 'ਤੇ, ਹਰ ਇੱਕ ਪੱਧਰ 'ਤੇ ਕੰਮ ਕਰਾਂਗੇ ਜੀ, ਦੇਖਾਂਗੇ ਹੋਰ ਵੀ ਇਹਨਾਂ ਨੇ ਕੀ ਕੀਤਾ ਅਤੇ ਕਿੱਥੇ ਕਿੱਥੇ ਕੰਮ।
ਇਹ ਆਪਣੇ ਇਹਨਾਂ ਦੇ ਪਿੰਡਾਂ ਨੂੰ ਅਰੈਸਟ ਕੀਤਾ ਉਹਨਾਂ?
ਨਹੀਂ, ਇਹਨਾਂ ਨੂੰ ਅਸੀਂ ਮਤਲਬ ਰਾਜਪੁਰੇ ਤੋਂ ਅਰੈਸਟ ਕੀਤਾ।
ਸਰ, ਇੱਕ ਇਹ ਵੀ ਪਤਾ ਲੱਗਿਆ ਸੀ ਨਸ਼ਾ ਤਸਕਰੀ ਦਾ ਵੀ ਕੰਮ ਕਰਦੇ ਆ ਜਿਹੜੇ ਕ੍ਰਿਮੀਨਲ ਹੈ।
ਹਾਂਜੀ, ਉਹ ਵੀ ਅਸੀਂ ਦੇਖ ਰਹੇ ਹਾਂ ਜੀ, ਉਹ ਵੀ ਦੇਖਾਂਗੇ, ਸਾਰਾ ਇਨਵੈਸਟੀਗੇਸ਼ਨ ਕਰਾਂਗੇ, ਉਹ ਵੀ ਸੀਨ ਤੁਹਾਡੇ ਸਾਹਮਣੇ ਲਿਆਵਾਂਗੇ।